ਵੱਡੇ ਵੱਡੇ ਸਟਾਰਾਂ ਨੇ ਰੀਲ ਬਣਾ ਕੇ ਪਾਤੀ, ਤੁਹਾਡੇ ਉਹ ਜਿਹੜੇ ਬੋਲੇ ਹੋਏ ਬੋਲ ਸੀ।
ਸਾਗਰ ਦੀ ਵਹੁਟੀ ਲੈਂਦੀ Indica ਚਲਾ, ਸਾਗਰ ਦੀ ਵਹੁਟੀ ਲੈਂਦੀ Indica ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ। ਉਹ ਮੇਰੇ ਤੇ ਗਰੀਬ ਤੇ ਤਰਸ ਕਰਦੇ ਨੇ ਉਦੋਂ ਦੇ ਪਿਆਰ ਅੱਜ ਤੱਕ ਦੇਈ ਜਾ ਰਹੇ ਨੇ, ਮੈਂ ਕੰਮ ਕਰੀ ਜਾ ਰਿਹਾ।
ਜ਼ਰੂਰ ਸੁਣਨਾ ਚਾਹੁੰਦੇ ਆ ਫੁੱਲਾਂ ਵਾਲੀ ਰਜਾਈ, ਜਿੱਥੋਂ ਇਹ ਜੋੜੀ ਹਿੱਟ ਮੰਨੀ ਜਾਂਦੀ ਹੈ, ਸੁਪਰ ਹਿੱਟ ਰਹੀ ਹੈ ਜੋੜੀ, ਉਹ ਜ਼ਰੂਰ ਸੁਣਨਾ ਚਾਹੁੰਦੇ ਹਾਂ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਈ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ, ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਟਾਗਰ ਨੂੰ ਨਹੀਂ ਜਾਣਦੀ ਤੂੰ, ਟਾਗਰ ਨੂੰ ਨਹੀਂ ਜਾਣਦੀ, ਵੱਡੀਏ ਮਜਾਜਣੇ ਤੂੰ ਸਾਗਰ ਨੂੰ ਨਹੀਂ ਜਾਣਦੀ, ਵੱਡੀਏ ਮਜਾਜਣੇ ਤੂੰ ਸਾਗਰ ਨੂੰ ਨਹੀਂ ਜਾਣਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਸਮਾਂ ਬਹੁਤ ਬਲਵਾਨ ਹੈ। ਸਮੇਂ ਦੀ ਪਲਟੀ ਵੱਜਦੀ ਆ ਤਾਂ ਇਨਸਾਨ ਜਿਹੜਾ ਰਾਤੋਂ ਰਾਤ ਫਰਸ਼ ਤੋਂ ਅਰਸ਼ ਤੇ ਪਹੁੰਚ ਜਾਂਦਾ ਤੇ ਅਰਸ਼ ਤੋਂ ਫਰਸ਼ ਤੇ ਆ ਜਾਂਦਾ ਹੈ। ਅੱਜ ਤੋਂ 15-20 ਸਾਲ ਪਹਿਲਾਂ ਦੁਜਾਣਾ ਜੋੜੀ ਜਿਹੜੀ ਕਿ ਮਾਝੇ ਦੀ ਹਿੱਟ ਜੋੜੀ ਮੰਨੀ ਜਾਂਦੀ ਹੈ, ਉਹਨਾਂ ਦਾ ਸਮਾਂ ਵੀ ਬਹੁਤ ਬਲਵਾਨ ਸੀ, ਪਰ ਰਾਤੋਂ ਰਾਤ ਫਿਰ ਇੱਕ ਵਾਰੀ ਸਮੇਂ ਦੀ ਪਲਟੀ ਵੱਜੀ ਅਤੇ ਉਹ ਜੋੜੀ ਦੀਆਂ ਰੀਲਾਂ ਜਿਹੜੀਆਂ ਨੇ ਵਾਇਰਲ ਹੋ ਰਹੀਆਂ ਨੇ। ਜਿਵੇਂ ਜੇ ਸਾਗਰ ਦੀ ਵਹੁਟੀ ਰਾਤੋਂ ਰਾਤ ਜਿਹੜਾ ਹਿੱਟ ਹੋਇਆ, ਤਾਂ ਉਹ ਜੋੜੀ ਸਾਡੇ ਨਾਲ ਨੇ ਸਤਨਾਮ ਸਾਗਰ ਜੀ ਅਤੇ ਸਰਨਜੀਤ ਸੰਮੀ ਜੀ। ਤਾਂ ਇਹਨਾਂ ਜੋੜੀ ਨੂੰ ਤੁਹਾਡੇ ਸਾਹਮਣੇ ਰੂਬਰੂ ਕਰ ਰਹੇ ਹਾਂ। ਉਹ ਰੀਲ ਵਾਇਰਲ ਹੋ ਰਹੀ ਹੈ, ਵੱਡੇ ਵੱਡੇ ਸਟਾਰਾਂ ਨੇ ਰੀਲ ਬਣਾ ਕੇ ਪਾਈ ਹੈ, ਤਾਂ ਉਸ ਜੋੜੀ ਸਾਡੇ ਨਾਲ ਹੈ, ਗੱਲਬਾਤ ਜ਼ਰੂਰ ਕਰਾਂਗੇ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ ਤੁਹਾਡਾ, ਤੁਹਾਡੀ ਸਾਰੀ ਟੀਮ ਦਾ, ਤੁਹਾਡੇ ਚੈਨਲ ਦਾ ਮੇਰੇ ਦਿਲ ਦੀਆਂ ਗਹਿਰਾਈਆਂ ਚੋਂ ਕੋਟਨ ਕੋਟ ਧੰਨਵਾਦ ਜੀ। ਤੁਸੀਂ ਮੈਨੂੰ ਗਰੀਬ ਨੂੰ ਮਿਲਣ ਆਏ ਹੋ, ਮਿਹਰਬਾਨੀ, ਸ਼ੁਕਰੀਆ ਜੀ।
ਸਭ ਤੋਂ ਪਹਿਲਾ ਸਵਾਲ ਮੇਰਾ ਤੁਹਾਡੇ ਲਈ ਹੈ, ਰਾਤੋਂ ਰਾਤ ਹਿੱਟ ਹੋ ਜੀ ਉਹ, ਵੱਡੇ ਵੱਡੇ ਸਟਾਰਾਂ ਨੇ ਰੀਲ ਬਣਾ ਕੇ ਪਾਤੀ, ਤੁਹਾਡੇ ਉਹ ਜਿਹੜੇ ਬੋਲੇ ਹੋਏ ਬੋਲ ਸੀ, ਤਾਂ ਉਹ ਜ਼ਰੂਰ ਬੋਲ ਸੁਣਨੇ ਚਾਹੁੰਦੇ ਆ ਜਿਹੜੇ ਅੱਜ ਤੋਂ 15-17 ਸਾਲ ਪਹਿਲਾਂ ਹਿੱਟ ਸੀ।
ਜੀ, ਜਿਹੜਾ ਹੁਣ ਵੱਜ ਰਿਹਾ। ਸਾਗਰ ਦੀ ਵਹੁਟੀ ਲੈਂਦੀ Indica ਚਲਾ, ਸਾਗਰ ਦੀ ਵਹੁਟੀ ਲੈਂਦੀ Indica ਚਲਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ। ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ, ਮੈਨੂੰ ਛੇਤੀ ਦੇ ਡਰਾਈਵਰੀ ਸਿਖਾ।
ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਲਾਲ ਬੱਤੀ ਆ ਗਈ ਜਰਾ ਆਸੇ ਪਾਸੇ ਵੇਖ, ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ। ਖੱਬੇ ਨਾਲ ਦੱਬ ਕੇ ਕਲੱਚ ਕੁੜੀਏ ਨੀ, ਸੱਜੇ ਪੈਰ ਨਾਲ ਮਾਰ ਦੇ ਬ੍ਰੇਕ।
ਇਹ ਸਤਨਾਮ ਜੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਸਮੇਂ ਦੀ ਪਲਟੀ ਵੱਜਦੀ ਆ ਤਾਂ ਰਾਤੋਂ ਰਾਤ ਅਰਸ਼ ਤੋਂ ਫਰਸ਼ ਤੇ ਤੇ ਫਰਸ਼ ਤੋਂ ਅਰਸ਼ ਤੇ ਆ ਸਕਦਾ ਇਨਸਾਨ। ਸਮੇਂ ਦੀ ਪਲਟੀ ਵੱਜੀ ਆ 17 ਸਾਲਾਂ ਬਾਅਦ, ਕਿਵੇਂ ਦੇਖਦੇ ਹੋ, ਕਿੰਨਾ ਕੁ ਨਸੀਬ ਨੂੰ ਮੰਨਦੇ ਹੋ ਇਸ ਚੀਜ਼ ਦੇ ਵਿੱਚ, ਜਿਹੜੇ ਨਸੀਬਾਂ ਦਾ ਸਾਥ ਜਿਹੜਾ ਇੱਕ ਵਾਰੀ ਦੁਬਾਰਾ ਮਿਲਿਆ ਤੁਹਾਨੂੰ?
ਜੀ ਨਹੀਂ ਸਰ, ਇਹ ਕੋਈ ਪਲਟੀ 17 ਸਾਲ ਬਾਅਦ ਦੀ ਨਹੀਂ ਵੱਜੀ। ਅੱਜ ਤੋਂ 22-23 ਸਾਲ ਪਹਿਲਾਂ ਮੈਂ ਜਦੋਂ ਪੰਜਾਬੀ ਸੰਗੀਤ ਦੀ ਦੁਨੀਆ 'ਚ ਕਦਮ ਰੱਖਿਆ ਹੈ, ਪੰਜਾਬੀਆਂ ਦੀ ਕਚਹਿਰੀ 'ਚ ਜਦੋਂ ਮੈਂ ਹਾਜ਼ਰ ਹੋਇਆ ਹਾਂ, ਪੰਜਾਬੀ ਸੰਗੀਤ ਨੂੰ ਆਪਣੀ ਜ਼ਿੰਦਗੀ ਸਮਰਪਿਤ ਕੀਤੀ ਹੈ, ਜਦੋਂ ਮੈਂ ਹਾਜ਼ਰ ਹੋਇਆ ਪਹਿਲੀ ਟੇਪ ਫੁੱਲਾਂ ਵਾਲੀ ਰਜਾਈ ਤੋਂ ਜਦੋਂ ਅਸੀਂ ਮੀਆਂ ਬੀਵੀ ਹਿੱਟ ਹੋਏ ਹਾਂ, ਪੰਜਾਬੀਆਂ ਨੇ ਉਦੋਂ ਇੰਨਾ ਕੁ ਪਿਆਰ ਦਿੱਤਾ ਕਿ ਜੇ ਮੈਂ ਸੱਚ ਕਵਾਂ ਤੇ ਅੱਜ ਨਾਲੋਂ 10 ਗੁਣਾ ਵਧੀਆ, 10 ਗੁਣਾ ਵੱਧ ਜਾਂ 100 ਗੁਣਾ ਵੱਧ ਕੇ ਪਿਆਰ ਉਹ ਫੁੱਲਾਂ ਵਾਲੀ ਰਜਾਈ ਵੇਲੇ ਮਿਲਿਆ ਔਰ ਹੁਣ ਤੱਕ ਉਹ ਰੈਗੂਲਰ ਲਗਾਤਾਰ ਹੈ। ਇੱਕ ਵਾਰੀ ਜਿੱਥੇ ਪੰਜਾਬੀ ਚੁੱਕ ਕੇ ਜਿਸ ਬੰਦੇ ਨੂੰ ਜਿੱਥੇ ਬਿਠਾ ਦਿੰਦੇ ਨੇ, ਉੱਥੋਂ ਲਾਹੁਣਾ ਐਡਾ ਸੌਖਾ ਨਹੀਂ ਹੈਗਾ। ਉਹਦੀ ਇੱਕ ਡਿਊਟੀ ਲਾ ਦਿੰਦੇ ਨੇ ਵੀ ਤੂੰ ਆਹ ਕੰਮ ਕਰ, ਤੈਨੂੰ ਬਿਠਾ ਦਿੱਤਾ ਹੁਣ ਤੂੰ ਕੰਮ ਕਰ। ਉਹ ਕੰਮ ਕਰ ਰਹੇ ਆ ਜੀ 20-22 ਸਾਲ ਤੋਂ ਹੁਣ ਤੱਕ ਲਗਾਤਾਰ। ਇਹ ਜਿਹੜੀ ਸਾਗਰ ਦੀ ਵਹੁਟੀ ਲੈਂਦੀ Indica ਚਲਾ, ਇਹ ਮੈਂ ਕੱਲ੍ਹ ਪਰਸੋਂ ਦਾ 40-50 ਚੈਨਲਾਂ ਨੂੰ, ਸਾਰੇ ਵੀਰਾਂ ਨੂੰ ਮੈਂ ਬੇਨਤੀ ਕਰ ਹੀ ਰਿਹਾ ਕਿ ਇਹ 2005 ਦੇ ਵਿੱਚ ਟੇਪ ਟੀ ਸੀਰੀਜ਼ ਕੰਪਨੀ, ਹਿੰਦੁਸਤਾਨ ਦੀ ਬਹੁਤ ਵੱਡੀ ਕੰਪਨੀ ਟੀ ਸੀਰੀਜ਼ ਕੰਪਨੀ ਤੋਂ ਟੇਪ ਰਿਲੀਜ਼ ਹੋਈ ਸੀ ਗੰਨੇ, ਉਹਦਾ ਨਾਂ ਹੈ ਗੰਨੇ। ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਠੰਡੇ ਜੂਸ ਭੁੱਲ ਜਾਏਂਗੀ। ਮਜ਼ਾਕ ਹੁੰਦਾ ਹੈ ਮੇਰਾ, ਮੇਰੇ ਗੀਤਾਂ ਗਾਣਿਆਂ ਦੇ ਵਿੱਚ ਕੋਈ ਲੱਚਰਤਾ ਨਹੀਂ ਹੁੰਦੀ, ਕੋਈ ਡਬਲ ਮੀਨਿੰਗ ਨਹੀਂ ਹੁੰਦੀ, ਮਜ਼ਾਕ ਹੁੰਦਾ, ਚੁਟਕਲੇ ਹੁੰਦੇ, ਕਮੇਡੀ ਹੁੰਦੀ ਆ। ਮੇਰੀਆਂ ਸਟੇਜਾਂ 'ਤੇ ਪਿਛਲੇ 22-23 ਸਾਲਾਂ 'ਚ ਮੇਰੀਆਂ ਸਟੇਜਾਂ 'ਤੇ ਕੋਈ ਕਮੇਡੀਅਨ ਬੱਚਾ ਮੇਰੇ ਨਾਲ ਸਾਥੀ ਨਹੀਂ ਹੁੰਦਾ। ਮੈਂ ਜਦੋਂ ਲੈ ਕੇ ਵੀ ਜਾਂਦਾ ਕਮੇਡੀਅਨ ਬੱਚਾ, ਉਹ ਮੈਂ ਖੁਦ ਇੱਦਾਂ ਦਾ ਕੰਮ ਕਰ ਲੈਂਦਾ, ਮੈਂ ਖੁਦ ਇੱਦਾਂ ਦਾ ਉਹ ਹਾਸਰਸ ਆਰਟਿਸਟ ਹਾਂ ਕਿ ਮੈਂ ਲੈ ਕੇ ਵੀ ਜਾਂਦਾ ਅਤੇ ਅਗਲੇ ਦਿਨ ਵੱਡੇ ਤੋਂ ਵੱਡੇ ਨਾਮਵਰ ਬੱਚੇ ਕਮੇਡੀ ਵਾਲੇ, ਉਹ ਮੈਂ ਜਦੋਂ ਨਾਲ ਸਟੇਜ ਚਲਾਉਣ ਵਾਲੇ ਜਦੋਂ ਮੈਂ ਲੈ ਕੇ ਜਾਂਦਾ ਤਾਂ ਉਹ ਅਗਲੇ ਦਿਨ ਫਿਰ ਮੇਰੇ ਨਾਲ ਨਹੀਂ ਜਾਂਦੇ। ਉਹ ਕਹਿੰਦੇ ਜੀ ਉੱਥੇ ਅਸੀਂ ਭਾਜੀ ਤੁਹਾਡੇ ਕੋਲੋਂ ਮਤਲਬ ਸੇਵਾ ਪੂਜਾ ਲੈਣ ਥੋੜ੍ਹੀ ਜਾਣਾ, ਅਤੇ ਉਹ ਤਾਂ ਤੁਸੀਂ ਜੋ ਆਪ ਕਰ ਲੈਂਦੇ ਹੋ ਫਿਰ ਉੱਥੇ ਨਹੀਂ ਹੁੰਦਾ ਜੀ ਕੁਛ ਵੀ। ਅਤੇ ਚਲੋ ਉਹ ਜੀ ਇਹ ਪੰਜਾਬੀ ਸਰੋਤਿਆਂ ਦੀ ਦੇਣ ਹੈ, ਉਹਨਾਂ ਦੀ ਮਿਹਰ ਹੈ, ਉਹ ਮੇਰੇ 'ਤੇ ਗਰੀਬ 'ਤੇ ਤਰਸ ਕਰਦੇ ਨੇ, ਉਦੋਂ ਦੇ ਪਿਆਰ ਅੱਜ ਤੱਕ ਦੇਈ ਜਾ ਰਹੇ ਨੇ, ਮੈਂ ਕੰਮ ਕਰੀ ਜਾ ਰਿਹਾ ਜੀ।
ਮੈਨੂੰ ਇਹ ਦੱਸੋ, ਮਾਝੇ ਤੇ ਮਾਲਵੇ ਦੇ ਮੇਲੇ ਹੁੰਦੇ ਸੀ ਤਾਂ ਸਭ ਤੋਂ ਵੱਡੀ ਜੋੜੀ ਤੁਹਾਡੀ ਮੰਨੀ ਜਾਂਦੀ ਹੈ, ਅੱਜ ਵੀ ਮੰਨੀ ਜਾਂਦੀ ਹੈ, ਤਾਂ ਇਹ ਜੋੜੀ ਹੋਂਦ ਦੇ ਵਿੱਚ ਕਿਵੇਂ ਆਈ, ਕਿਸ ਤਰ੍ਹਾਂ ਇਹ ਜੋੜੀ ਦਾ ਮਿਲਾਪ ਹੋਇਆ, ਇਹ ਜ਼ਰੂਰ ਜਾਣਨਾ ਚਾਹੁੰਦੇ।
ਇਹ ਸਰ 22-23 ਸਾਲ ਪਹਿਲਾਂ ਵੈਸੇ ਸਨ 97 ਦੀ ਗੱਲ ਹੈ ਤੇ ਮੈਂ ਇਹਨਾਂ ਦੇ ਆਪਣੇ ਸਹੁਰੇ ਪਿੰਡ ਓਡਰ, ਲੋਪੋਕੇ ਚੰਗਾਵੇਂ ਦੇ ਲਾਗੇ, ਸ਼ਰਨਜੀਤ ਦੇ ਪਿੰਡ ਮੈਂ ਗਾਉਣ ਗਿਆ ਸੀ। ਤੇ ਉਹ ਮੈਂ ਸਾਲ ਕੁ ਪਹਿਲਾਂ ਜਦੋਂ ਅਸੀਂ ਇਕੱਠੇ ਹੋਏ, ਸਾਡੀ ਸ਼ਾਦੀ ਹੋਈ ਆ, ਉਸ ਤੋਂ ਸਾਲ ਕੁ ਪਹਿਲਾਂ ਮੇਰੀਆਂ ਨਿੱਕੀਆਂ ਨਿੱਕੀਆਂ ਦੋ ਟੇਪਾਂ ਆਈਆਂ ਸੀ। ਖੈਰ ਉਹ ਬਹੁਤ ਹਿੱਟ ਵੀ ਹੋਈਆਂ। ਇਹ ਤੇ ਆ ਕੱਲ੍ਹ ਦਾ ਲਗਾਤਾਰ ਦੱਸ ਹੀ ਰਹੇ ਨੇ ਵੀ ਉਦੋਂ ਇਹ ਸੁਪਰਸਟਾਰ ਸੀਗੇ ਜਦੋਂ ਮੈਂ ਵਿਆਹੀ ਆਈ ਹਾਂ। ਤੇ ਚਲੋ ਮੈਂ ਉਸ ਗੱਲ ਨੂੰ ਸਟਾਰ ਨਹੀਂ ਮੰਨਦਾ, ਉਹ ਠੀਕ ਹੈ ਮੇਰੀ ਹਾਜ਼ਰੀ ਲੱਗੀ, ਉਹ ਜਿੰਨੀ ਮਰਜ਼ੀ ਲੱਗੀ, ਭਾਵੇਂ ਇੰਨੀ ਹੀ ਲੱਗੀ, ਪਰ ਮੈਂ ਉਸ ਗੱਲ ਨੂੰ ਗਿਣਦਾ ਕਿ ਜਿੱਦਣ ਇਹਨਾਂ ਦਾ ਮੇਲ ਹੋਇਆ ਤੇ ਫਿਰ ਜੋ ਕੁਛ ਉਹ ਆਨੰਦ ਆਇਆ ਕੰਮ ਕਰਨ ਦੇ ਵਿੱਚ, ਸੇਵਾ ਕਰਨ ਦੇ ਵਿੱਚ, ਉਹ ਫਿਰ ਇੱਕ ਵੱਖਰੀ ਗੱਲ ਸੀਗੀ। ਤੇ ਉਹ ਜਦੋਂ ਸਾਡਾ ਮੇਲ ਹੋਇਆ, ਪਹਿਲੀ ਟੇਪ ਫੁੱਲਾਂ ਵਾਲੀ ਰਜਾਈ, ਇਹ 5 ਜਨਵਰੀ 1997 ਨੂੰ ਰਿਲੀਜ਼ ਹੋਈ। ਉਹ ਗੂਗਲ ਤੇ ਉਹਦਾ ਸਾਰਾ ਉਹ ਦਿੱਤਾ ਹੁੰਦਾ, ਤਰੀਕ ਵਾਰ ਸਾਰਾ ਕੁਝ ਦਿੱਤਾ ਹੁੰਦਾ, ਸਮਾਂ ਦਿੱਤਾ ਹੁੰਦਾ। ਉਸ ਟੇਪ ਨੇ ਇੰਨਾ ਕੁ, ਮਤਲਬ ਇੰਨਾ ਕੁ ਕੰਮ ਕੀਤਾ, ਪੰਜਾਬੀ ਸਰੋਤਿਆਂ ਨੇ, ਪੰਜਾਬੀਆਂ ਨੇ ਸਾਨੂੰ ਵਰਲਡ ਲੈਵਲ ਤੇ ਫਰਸ਼ ਤੋਂ ਚੁੱਕ ਕੇ ਅਰਸ਼ ਤੇ ਪਹੁੰਚਾ ਤਾ। ਬਸ ਉਦੋਂ ਦਾ ਕੰਮ ਕਰ ਰਹੇ ਹਾਂ ਜੀ, ਰੈਗੂਲਰ ਕੰਮ ਕਰ ਰਹੇ ਹਾਂ ਅੱਜ ਤੱਕ, ਲਗਾਤਾਰ ਮੇਲੇ, ਵਿਆਹ, ਖੁਸ਼ੀਆਂ ਦੇ ਕੰਮ ਦੇਸ਼ ਵਿਦੇਸ਼ ਕਰਦੇ ਆ ਰਹੇ ਹਾਂ।
ਤਾਂ ਜ਼ਰੂਰ ਸੁਣਨਾ ਚਾਹੁੰਦੇ ਆ ਫੁੱਲਾਂ ਵਾਲੀ ਰਜਾਈ, ਜਿੱਥੋਂ ਇਹ ਜੋੜੀ ਹਿੱਟ ਮੰਨੀ ਜਾਂਦੀ ਹੈ, ਸੁਪਰ ਹਿੱਟ ਰਹੀ ਹੈ ਜੋੜੀ, ਉਹ ਜ਼ਰੂਰ ਸੁਣਨਾ ਚਾਹਾਂਗੇ।
ਜੀ ਉਹ ਹੈਗਾ ਜੀ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ। ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ, ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਮਿਲਣੇ ਨੂੰ ਤੈਨੂੰ ਬੜਾ ਚਿੱਤ ਕਰਦਾ ਨੀ, ਤੇਰੇ ਬੁੜੇ ਨੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ।
ਕੋਠੇ ਕੋਠੇ ਵਿਹੜੇ ਵਿੱਚ ਆਜੀ ਮਿੱਤਰਾ ਵੇ, ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ।
ਉਸ ਸਮੇਂ ਸੋਸ਼ਲ ਮੀਡੀਆ ਇੰਨਾ ਹੋਂਦ ਵਿੱਚ ਨਹੀਂ ਆਇਆ ਸੀ। ਅੱਜ ਤਾਂ ਬੰਦੇ ਨੂੰ ਰਾਤੋਂ ਰਾਤ ਸਟਾਰ ਬਣਾ ਦਿੰਦੇ ਨੇ ਸੋਸ਼ਲ ਮੀਡੀਆ ਵਾਲੇ। ਤਾਂ ਜਦੋਂ ਤੁਹਾਨੂੰ ਪਤਾ ਚੱਲਿਆ ਕਿ ਤੁਹਾਡੀ ਰੀਲ ਦੇ ਜਿਹੜੇ ਮੀਮ ਬਣਨੇ ਸ਼ੁਰੂ ਹੋਏ ਨੇ, ਰੀਲ ਵਾਇਰਲ ਹੋ ਰਹੀ ਹੈ, ਤਾਂ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ, ਇਹ ਜ਼ਰੂਰ ਜਾਣਨਾ ਚਾਹੁੰਦੇ ਆ। ਬੜਿਆਂ ਨੇ ਰੀਲਾਂ ਬਣਾਈਆਂ, ਬੜੇ ਨੇ ਅਜੇ ਵੀ ਬਣਾ ਰਹੇ ਨੇ ਤੇ ਸਾਰਿਆਂ ਨੂੰ ਪਤਾ ਵੀ ਚੱਲ ਗਿਆ ਹੁਣ ਤਾਂ।
ਆ ਹੁਣ ਵਾਲੇ ਦੀ ਆ ਹੁਣ ਆ ਜਦੋਂ ਦਾ ਸਰ ਉਹ ਤੇ ਮੈਂ ਬੇਨਤੀ ਬਾਰ-ਬਾਰ ਕਰ ਰਿਹਾ ਹਾਂ ਕਿ ਅੱਜ ਤੋਂ 23-24 ਸਾਲ ਪਹਿਲਾਂ ਫੁੱਲਾਂ ਵਾਲੀ ਰਜਾਈ ਤੋਂ ਲੈ ਕੇ ਛਿੰਦੋ ਦੀ ਹੱਟੀ ਐਲਬਮ ਤੱਕ ਕੋਈ 150 ਐਲਬਮ ਦੇ ਨਾਲ 1500-1600 ਗੀਤਾਂ ਗਾਣਿਆਂ ਦੇ ਨਾਲ ਅਸੀਂ ਪੰਜਾਬੀਆਂ ਦੀ ਸੇਵਾ ਕੀਤੀ ਆ, ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਆ ਤੇ ਕਰਦੇ ਆ ਰਹੇ ਆ ਤੇ ਕਰਦੇ ਰਵਾਂਗੇ ਜਿੰਨਾ ਚਿਰ ਸਾਹ ਚੱਲਦੇ ਆ।
ਹਾਂ ਹਾਂਜੀ, ਹੋਣ ਵਾਲੀ ਦੀ ਤਾਂ ਕਿਵੇਂ ਕੀ?
ਤੇ ਪੰਜਾਬੀ ਸਰੋਤੇ ਤੇ ਪਿਆਰ ਉਦੋਂ ਦਾ ਹੀ ਦੇ ਰਹੇ ਆ। ਪੰਜਾਬੀ ਸਾਨੂੰ ਉਦੋਂ ਦਾ ਹੀ ਪਿਆਰ ਦੇ ਰਹੀ ਆ। ਪਰ ਆਹ ਜਿਹੜਾ ਸੋਸ਼ਲ ਮੀਡੀਆ ਦਾ, ਆਹ ਜਿਹੜਾ ਹੁਣ ਇੰਸਟਾਗ੍ਰਾਮ ਦਾ ਜਿਹੜਾ ਇਹ ਕਹਿੰਦੇ ਆ ਜੀ, ਆਹ ਸਾਰੇ ਪੱਤਰਕਾਰ ਵੀਰ ਕਹਿੰਦੇ ਆ ਵੀ ਇਹ ਸੋਸ਼ਲ ਮੀਡੀਆ ਦਾ ਸਭ ਤੋਂ ਵੱਡਾ ਪਲੇਟਫਾਰਮ ਕਹਿੰਦੇ ਆ ਜੀ ਇਹ ਇੰਸਟਾਗ੍ਰਾਮ ਹੈ। ਕੁਛ ਮੈਨੂੰ ਤੇ ਇਹ ਨਾਮ ਨਹੀਂ ਬਹੁਤਾ ਇਹਨਾਂ ਦਾ, WhatsApp ਵਗੈਰਾ ਪਤਾ ਵੀ ਨਹੀਂ ਮੈਨੂੰ ਕੁਛ। ਤੇ ਇਹ ਜਿਹੜੀ ਚੀਜ਼ ਹੈ ਇਹ ਜੀ ਉਹੀ ਗੱਲ ਵੀ ਮੇਰੇ ਸਰੋਤਿਆਂ ਦਾ ਵੀ ਉਦੋਂ ਤੋਂ ਮੈਂ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਵਧੀਆ ਕੰਮ ਕਰਦਾ, ਮੈਂ ਤੇ ਇਹੀ ਕਹਿੰਦਾ ਜੀ ਵੀ ਉਹ ਮੇਰੇ ਤੇ ਤਰਸ ਕਰਦੇ ਆ ਰਹੇ ਆ, ਰਹਿਮ ਕਰਦੇ ਆ ਰਹੇ, ਮੈਨੂੰ ਪਿਆਰ ਕਰਦੇ ਆ ਗਰੀਬ ਨੂੰ, ਤੇ ਮੈਂ ਚੱਲੀ ਜਾਂਦਾ ਜੀ। ਤੇ ਜਿੰਨਾ ਚਿਰ ਉਹ ਪਿਆਰ ਕਰਦੇ ਰਹਿਣਗੇ ਤੇ ਚੱਲਦੇ ਰਵਾਂਗੇ ਜੀ। ਜਿਹੜੀ ਵਿੱਚ ਆਹ ਗੱਲ ਕਰਦੇ ਨੇ ਸਾਰੇ ਵੀ ਬੜੇ ਬੜੇ ਸਟਾਰਾਂ, ਸੁਪਰ ਸਟਾਰਾਂ ਨੇ ਬੇਟੀਆਂ ਸਾਡੀਆਂ ਪੰਜਾਬੀ ਗਾਇਕ ਬੇਟੀਆਂ ਬੱਚੇ, ਉਹਨਾਂ ਨੇ ਸਾਰਿਆਂ ਨੇ ਉਹ ਜਿਹੜੇ ਨਿਮਰਤ ਜੀ ਸਾਰੇ ਉਹਨਾਂ ਨੇ ਜਿਹੜੇ ਉਹ ਗਿੱਪੀ ਜੀ, ਅਮਰਤ ਜੀ, ਤੇ ਉਹਨਾਂ ਨੇ ਸਾਰਿਆਂ ਨੇ ਕਹਿੰਦੇ ਵੀ ਉਹ ਜਿਹੜੀਆਂ ਇਹ ਰੀਲਾਂ, ਇਹ ਜਿਹੜਾ ਗਾਣੇ ਨੂੰ ਪਿਆਰ, ਇਹ ਸਰ ਉਹਨਾਂ ਦਾ ਵੱਡਾਪਨ ਹੈ, ਹੋਰ ਕੋਈ ਉਹਨਾਂ ਨੂੰ ਮਜਬੂਰੀ ਥੋੜ੍ਹੀ ਆ। ਅਗਲੇ ਸਾਡੇ ਨਾਲੋਂ ਬਹੁਤ ਵੱਡੇ ਲੋਕ ਨੇ ਤੇ ਉਹ ਸਿਰਫ ਉਹਨਾਂ ਦਾ ਵੱਡਾਪਨ ਹੈ ਤੇ ਉਹ ਸਾਨੂੰ ਵੀ ਨਾਲ ਲੈ ਕੇ ਚੱਲਦੇ ਆ।
ਸਤਨਾਮ ਜੀ, ਜਿੱਥੇ ਵੱਡੇ ਵੱਡੇ ਸਟਾਰ ਰੀਲਸ ਬਣਾ ਰਹੇ ਨੇ, ਉੱਥੇ ਬੱਚੇ ਨੇ ਜਿਹੜੇ ਛੋਟੇ ਛੋਟੇ, ਜਿਨ੍ਹਾਂ ਨੂੰ ਅਜੇ ਪਤਾ ਵੀ ਨਹੀਂ ਹੈ, ਉਹ ਵੀ ਓਨਾ ਹੀ ਪਿਆਰ ਦੇ ਰਹੇ ਆ। ਅਸੀਂ ਵੀ ਦੇਖ ਰਹੇ ਹਾਂ ਰੀਲਾਂ ਤੇ ਰੀਲਾਂ ਆ ਰਹੀਆਂ ਨੇ, ਬੱਚਿਆਂ ਦਾ ਪਿਆਰ ਵੀ ਮਿਲਣਾ ਸ਼ੁਰੂ ਹੋ ਗਿਆ ਇਸ ਤੋਂ ਬਾਅਦ।
ਬਿਲਕੁਲ ਬਿਲਕੁਲ ਜੀ। ਉਹ ਨਿੱਕੇ ਨਿੱਕੇ ਬੱਚੇ, 2 ਸਾਲ ਦੀ ਬਿਟੀਆ ਸਾਡੀ ਧੀ ਰਾਣੀ, 2-2.5 ਸਾਲ ਦੀ ਬਿਟੀਆ, ਉਹ ਜਿਵੇਂ ਬੋਲੀਆਂ ਧੀਆਂ ਭੈਣਾਂ ਪਾਉਂਦੀਆਂ ਹੁੰਦੀਆਂ ਨਾ, ਉਹ ਖੇਡ ਰਹੀ ਆ, ਉਹਨੇ ਗੇਮ ਬਣਾ ਲਈ ਹੋਈ ਆ, ਉਹਨੇ ਗੇਮ ਬਣਾ ਲਈ ਹੋਈ ਆ। ਉਹ ਬੜਾ ਬੱਚੇ ਸਾਰੇ ਮੈਨੂੰ ਬਾਰ-ਬਾਰ ਵਿਖਾਉਂਦੇ ਨੇ ਸਾਡੇ ਸਟਾਫ ਵਾਲੇ ਬੱਚੇ। ਉਹ ਨਿੱਕੀ ਜਿਹੀ ਗੁੜੀਆ ਲੂੰਡੇ ਵਾਲੀ, ਉਹ 2-2.5 ਸਾਲ ਦੀ, ਉਹਨੇ ਗੇਮ ਬਣਾ ਲਈ ਹੋਈ ਆ। ਕਹਿੰਦੀ ਵੀ ਟਾਗਰ ਨੂੰ ਨਹੀਂ ਜਾਣਦੀ ਤੂੰ, ਟਾਗਰ ਨੂੰ ਨਹੀਂ ਜਾਣਦੀ, ਵੱਡੀਏ ਮਜਾਜਣੇ ਤੂੰ ਸਾਗਰ ਨੂੰ ਨਹੀਂ ਜਾਣਦੀ, ਵੱਡੀਏ ਮਜਾਜਣੇ ਤੂੰ ਸਾਗਰ ਨੂੰ ਨਹੀਂ ਜਾਣਦੀ। ਤੇ ਇਹ ਤੇ ਕਹਾਵਤਾਂ ਬਣ ਗਈਆਂ ਜੀ ਮੇਰੇ ਗਰੀਬ ਦੇ ਨਾਂ ਦੀਆਂ। ਇਹ ਸਭ ਸਰੋਤਿਆਂ ਦਾ ਕਮਾਲ ਹੈ ਜੀ।
Indica ਚਲਾਣੀ ਆ ਗਈ ਜਾਂ ਨਹੀਂ ਆਈ, ਇਹ ਵੀ ਸਵਾਲ ਵੱਡਾ ਹੈ, ਕਿਉਂਕਿ ਬੜੀ ਵਾਇਰਲ ਹੋ ਰਹੀ ਹੈ ਜੇ Indica ਚਲਾ ਲੈਂਦੀ ਹੈ ਤਾਂ ਮੈਨੂੰ ਡਰਾਈਵਰੀ ਆਉਣੀ ਚਾਹੀਦੀ। ਤੁਹਾਨੂੰ ਡਰਾਈਵਰੀ ਆਈ, Indica ਚਲਾਉਣੀ ਆਈ ਫਿਰ?
ਸਰ, ਇਹ ਜਦੋਂ ਗਾਣਾ ਲਿਖਿਆ ਸੀ ਇਹਨਾਂ ਨੇ, ਉਹ ਲਿਖਿਆ ਹੀ ਇਸੇ ਕਰਕੇ ਹੀ, ਉਦੋਂ Indica ਹੀ ਸਿੱਖੀ ਸੀ, ਪਹਿਲੀ ਗੱਡੀ ਸਾਡੀ ਉਹ ਹੀ।
ਜਦੋਂ ਅਸੀਂ ਹਿੱਟ ਹੋਏ ਨਾ, ਉਹਨਾਂ ਦਿਨਾਂ ਦੇ ਵਿੱਚ Indica ਸਭ ਤੋਂ ਵਧੀਆ ਗੱਡੀ ਮੰਨੀ ਜਾਂਦੀ ਸੀ, ਹਨਾ, ਮਤਲਬ ਇੱਕ ਮੱਧ ਵਰਗ ਲਈ, ਆਮ ਇਨਸਾਨ ਲਈ ਉਹ ਵਧੀਆ ਗੱਡੀ ਮੰਨੀ ਜਾਂਦੀ ਸੀ।
ਸਾਡੀ ਵੀ ਪਹਿਲੀ ਗੱਡੀ ਉਹ ਰੱਬ ਨੇ ਸਾਨੂੰ ਦਿੱਤੀ।
ਤੇ ਉਹ ਇਹਨਾਂ ਨੇ ਲਾਗੇ ਬੰਨੇ ਖਾਲੀ ਥਾਂ ਘਰ ਦੇ ਲਾਗੇ ਬੰਨੇ ਚਲਾ ਚਲੂ ਕੇ ਸਿੱਖ ਲਈ ਤੇ ਉਹਦਾ ਰਿਜ਼ਲਟ ਅੱਜ। ਤੇ ਬਾਕੀ ਜਿਹੜਾ ਪਿਆਰ ਦਿੱਤਾ ਜੀ ਮੈਨੂੰ ਪੰਜਾਬੀਆਂ ਨੇ, ਮੇਰਾ ਰੋਮ ਰੋਮ ਪੰਜਾਬੀਆਂ ਦਾ ਕਰਜ਼ਾਈ ਹੈ, ਮੇਰਾ ਵਾਲ ਵਾਲ ਪੰਜਾਬੀਆਂ ਦਾ ਕਰਜ਼ਾਈ ਹੈ। ਪੰਜਾਬੀਆਂ ਦੇ ਕਦਮਾਂ ਤੇ ਸਿਰ ਰੱਖ ਕੇ, ਪੰਜਾਬੀਆਂ ਦੀਆਂ ਜੁੱਤੀਆਂ ਤੇ ਸਿਰ ਰੱਖ ਕੇ ਲੱਖ ਲੱਖ ਵਾਰੀ ਮੈਂ ਧੰਨਵਾਦ ਕਰਦਾ, ਮੈਂ ਦੇਣ ਨਹੀਂ ਦੇ ਸਕਦਾ ਪੰਜਾਬੀਆਂ ਦਾ ਜਿੰਨਾ ਪਿਆਰ ਮੇਰੇ ਹਿੱਸੇ ਆਇਆ ਪੰਜਾਬੀਆਂ ਤੋਂ। ਮਿਹਰਬਾਨੀ, ਸ਼ੁਕਰੀਆ ਜੀ।
ਮੈਂ ਹਮੇਸ਼ਾ ਇਹ ਸਵਾਲ ਬਣਿਆ ਰਹਿੰਦਾ ਕਿ ਜਿਹੜੇ ਸੁਪਰ ਹਿੱਟ ਹੁੰਦੇ ਨੇ, ਸਟਾਰ ਹੁੰਦੇ ਨੇ, ਉਹਨਾਂ ਦੀ ਪਰਸਨਲ ਲਾਈਫ ਬਾਰੇ ਜ਼ਰੂਰ ਜਾਣਨਾ ਚਾਹੁੰਦੇ ਆ, ਸਾਰੇ ਜਾਣਨਾ ਚਾਹੁੰਦੇ ਆ, ਕਿਵੇਂ ਦੀ ਇਹ ਜੋੜੀ ਰਹੀ? ਅੱਜ ਤੋਂ 20-22 ਸਾਲ ਪਹਿਲਾਂ ਇਹ ਮਿਲਾਪ ਹੋਇਆ ਸੀ, ਅੱਜ ਤਾਈਂ ਕਿਸ ਤਰ੍ਹਾਂ ਦਾ ਸਫ਼ਰ ਰਿਹਾ ਸਰ?
ਬਹੁਤ ਵਧੀਆ ਸਰ, ਬਹੁਤ ਵਧੀਆ। ਇਹ ਜਿਹੜਾ ਸਫ਼ਰ ਮਹਾਰਾਜ ਨੇ ਸਾਨੂੰ ਬਖਸ਼ਿਆ, ਇਹ ਵੇਖ ਲਓ, ਅੱਜ ਤੁਹਾਡੇ ਸਾਹਮਣੇ ਹੀ ਹੈ, ਤੁਹਾਨੂੰ ਵੀ ਪਤਾ ਹੀ ਉਸ ਚੀਜ਼ ਦਾ ਵੀ ਇਹ ਜਿਹੜਾ ਰਿਸ਼ਤਾ ਹੈ।
ਜਨਮ ਜਨਮ ਦਾ ਰਿਸ਼ਤਾ ਹੈ ਜੀ। ਉਹ ਬਾਕੀ ਨਾ ਪੱਤਰਕਾਰ ਵੀਰ ਨਾ ਜਿਹੜੇ ਚੈਨਲ ਇਹ ਹੋਰ ਢੰਗ ਨਾਲ ਵੀ ਕਹਿੰਦੇ ਆ ਜੀ ਜੋੜੀਆਂ ਇਦਾਂ ਜੀ, ਉਹ ਚਲੋ ਉਹ ਕੀ ਆ ਬਿਜ਼ਨਸ ਦਾ ਕਰਕੇ ਤੇ ਲੋਕ ਜੁੜਦੇ ਹੀ ਹੁੰਦੇ ਆ, ਪਾਰਟਨਰ ਉਹ ਦੁਕਾਨ ਇਕੱਠੀ ਕਰਦੇ ਆ ਤੇ ਉਹ ਕਈ ਵਾਰੀ 10 ਸਾਲ ਇਕੱਠੀ ਹੋ ਜਾਂਦੀ, ਬਾਅਦ ਚ ਦੁਕਾਨਾਂ ਅੱਡ ਅੱਡ ਵੀ ਹੋ ਜਾਂਦੀਆਂ, ਉਹ ਚੀਜ਼ ਕੁਝ ਹੋਰ ਆ।
ਬੱਚਿਆਂ ਬਾਰੇ ਜ਼ਰੂਰ ਜਾਣਨਾ ਚਾਹਾਂ।
ਹਾਂਜੀ, ਇਹ ਜੀ ਸਾਡਾ ਜਿਹੜਾ ਆ ਇਹ ਮੀਆਂ ਬੀਵੀ ਦਾ ਰਿਸ਼ਤਾ ਹੈ, ਇਹ ਜਨਮਾਂ ਜਨਮਾਂਤਰਾਂ ਦਾ, ਇਹ ਲੱਖਾਂ ਜਨਮਾਂ ਤੱਕ ਦਾ ਰਿਸ਼ਤਾ ਆ। ਤੇ ਬਾਕੀ ਪਰਮਾਤਮਾ ਨੇ ਦੁਨੀਆ ਦੀ ਸਭ ਤੋਂ ਮਹਿੰਗੀ ਦੌਲਤ 4 ਬੱਚੇ ਦਿੱਤੇ ਹੋਏ ਆ ਜੀ, 2 ਬੇਟੀਆਂ 2 ਬੇਟੇ ਦਿੱਤੇ ਹੋਏ ਆ। ਤੇ ਬੱਚੇ ਬੇਟਿਆਂ ਨੇ ਦੋਵਾਂ ਨੇ ਮਿਊਜ਼ਿਕ ਦੀ ਪੜ੍ਹਾਈ ਕੀਤੀ ਆ, ਉਹ ਮਿਊਜ਼ਿਕ ਦੀ BA ਕੀਤੀ ਹੋਈ ਆ। ਛੋਟਾ ਬੱਚਾ ਬੇਟਾ ਬਹੁਤ ਵਧੀਆ ਸਿੰਗਰ ਹੈ, ਕਲਾਸੀਕਲ ਗਲਾ ਹੈ ਉਹਦਾ। ਤੇ ਆ 10 ਕੁ ਦਿਨ ਪਹਿਲਾਂ ਉਹਦਾ ਗਾਣਾ ਲਾਂਚ ਹੋਇਆ ਸੀ, ਨੋਟ ਵਾਰ ਦੇ ਰਾਂਗੇ, ਉਹਦੀਆਂ ਵੀ ਰੀਲਾਂ ਬਣ ਰਹੀਆਂ ਨੇ, ਬੜੇ ਲੱਖਾਂ 'ਚ ਉਹ ਨੰਬਰ ਵਿਊ ਜੋ ਵੀ ਹੁੰਦਾ ਉਹ ਆ ਰਹੇ ਨੇ। ਤੇ ਵੱਡਾ ਬੇਟਾ ਉਹ ਮਿਊਜ਼ਿਕ ਅਰੇਂਜਰ, ਉਹ ਬਹੁਤ ਵਧੀਆ ਹੈ, ਉਹ ਸ਼ਾਇਦ ਮਿਊਜ਼ਿਕ ਡਾਇਰੈਕਟਰ ਵਧੀਆ ਬਣੇਗਾ। ਤੇ ਸਭ ਤੋਂ ਛੋਟੀ ਵੱਡੀ ਬੇਟੀ ਦਾ ਨਾਂ ਹੈ ਨੀਲਮ ਸਾਗਰ, ਸਭ ਤੋਂ ਛੋਟਾ ਬੱਚਾ ਘਰ 'ਚ ਸਭ ਤੋਂ ਪਿਆਰਾ ਜਿਵੇਂ ਹੁੰਦਾ ਸਾਰਿਆਂ ਨੂੰ ਹੁੰਦਾ, ਤੇ ਉਹ ਸਭ ਤੋਂ ਨਿੱਕਾ ਬੱਚਾ ਮੇਰਾ ਬੇਟੀ ਸੁਰਤਾਲ ਸਾਗਰ, ਉਹਦਾ ਪਿਛਲੇ 12-15 ਸਾਲ ਤੋਂ ਗਾਣਿਆਂ, ਮੇਰੇ ਗੀਤਾਂ ਗਾਣਿਆਂ ਦੇ ਵਿੱਚ ਕੋਈ 1000-1200 ਗੀਤਾਂ ਦੇ ਵਿੱਚ ਉਹਦਾ ਨਾਂ ਹੈ ਸੁਰਤਾਲ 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 ਸੁਰਤਾਲ, ਉਹ ਮੇਰੀ ਗੁੜੀਆ ਜੀ।
ਤੇ ਬੱਚੇ ਵੀ ਤੁਹਾਡੇ ਲਾਈਨ ਨਾਲ ਜਾ ਰਹੇ ਨੇ ਕਿ ਬੱਚਿਆਂ ਨੂੰ ਇਸ ਲਾਈਨ ਤੋਂ ਹਟ ਜਾਣਾ?
ਮੈਂ ਤੁਹਾਨੂੰ ਦੱਸ ਕੇ ਹਟਿਆ ਜੀ ਕਿ ਬੱਚਿਆਂ ਨੇ ਮਿਊਜ਼ਿਕ ਦੀ ਉਹ ਕੀਤੀ ਹੋਈ ਆ। ਤੇ ਮੇਰੀ ਗੁੜੀਆ ਦਾ ਗਲਾ ਬਹੁਤ ਜ਼ਬਰਦਸਤ ਹੈ, ਨਿੱਕੀ ਗੁੜੀਆ ਦਾ ਕਲਾਸੀਕਲ ਗਲਾ ਹੈ। ਹਾਂ, ਜੇ ਕਿਤੇ ਪਰਮਾਤਮਾ ਨੇ ਬਖਸ਼ਿਸ਼ ਕੀਤੀ ਤੇ ਉਹਦੇ ਕੋਲੋਂ ਮੈਂ ਕੀਰਤਨ ਦੀ ਆਸ ਰੱਖਦਾ।
ਇਹ ਲਾਸਟ ਸਵਾਲ ਹੈ ਜੀ, ਜਿਵੇਂ ਕਿ ਮੇਲੇ ਅਧੂਰੇ ਰਹਿੰਦੇ ਸੀ ਛਿੰਦੋ ਦੀ ਹੱਟੀ ਤੋਂ ਬਿਨਾਂ, ਤੇ ਇਹ ਸਾਡੀ ਇੰਟਰਵਿਊ ਵੀ ਅਧੂਰੀ ਰਹਿ ਜਾਣੀ ਹੈ, ਉਹ ਜ਼ਰੂਰ ਸੁਣਨਾ ਚਾਹੁੰਦੇ ਅਸੀਂ।
ਛਿੰਦੋ ਦੀ ਹੱਟੀ। ਬੜਾ ਭੀੜ ਭੜੱਕਾ ਰਹਿੰਦਾ ਏ, ਧੱਕੇ ਤੇ ਧੱਕਾ ਪੈਂਦਾ ਏ। ਬੜਾ ਭੀੜ ਭੜੱਕਾ ਰਹਿੰਦਾ ਏ, ਧੱਕੇ ਤੇ ਧੱਕਾ ਪੈਂਦਾ ਏ। ਹਰ ਚੀਜ਼ ਦਾ ਰੇਟ ਤੂੰ ਲਾ ਦਿੱਤਾ ਲਿਖ ਲਿਖ ਕੇ ਫੱਟੀ ਤੇ, ਹਰ ਚੀਜ਼ ਦਾ ਰੇਟ ਤੂੰ ਲਾ ਦਿੱਤਾ ਲਿਖ ਲਿਖ ਕੇ ਫੱਟੀ ਤੇ। ਬੜੀ ਰੌਣਕ ਲੱਗੀ ਆ, ਬੜੀ ਰੌਣਕ ਲੱਗੀ ਰਹਿੰਦੀ ਆ ਛਿੰਦੋ ਤੇਰੀ ਹੱਟੀ ਤੇ, ਬੜੀ ਰੌਣਕ ਲੱਗੀ ਰਹਿੰਦੀ ਆ ਛਿੰਦੋ ਤੇਰੀ ਹੱਟੀ ਤੇ।
ਐਵੇਂ ਨਹੀਂ ਹੁੰਦੀ ਕਮਾਈ ਵੇ, ਮੈਂ ਰੱਖਦੀ ਬੜੀ ਸਫਾਈ ਵੇ। ਐਵੇਂ ਨਹੀਂ ਹੁੰਦੀ ਕਮਾਈ ਵੇ, ਮੈਂ ਰੱਖਦੀ ਬੜੀ ਸਫਾਈ ਵੇ। ਓ ਬਾਬੇ ਦੀ ਕਿਰਪਾ ਨਾਲ ਹੱਥ ਨੋਟਾਂ ਵਿੱਚ ਰਹਿੰਦਾ ਵੇ, ਬਾਬੇ ਦੀ ਕਿਰਪਾ ਨਾਲ ਹੱਥ ਨੋਟਾਂ ਵਿੱਚ ਰਹਿੰਦਾ ਵੇ। ਜੇ ਵਧੀਆ ਹੋਵੇ,
ਜੇ ਚੰਗੀ ਹੋਵੇ, ਜੇ ਵਧੀਆ ਹੋਵੇ ਚੀਜ਼ ਗਾਹਕ ਤਾਂ ਆਪੇ ਪੈਂਦਾ ਵੇ। ਜੇ ਚੰਗੀ ਹੋਵੇ ਚੀਜ਼ ਗਾਹਕ ਤਾਂ ਆਪੇ ਪੈਂਦਾ ਵੇ।
ਬਹੁਤ ਬਹੁਤ ਧੰਨਵਾਦ ਹੈ ਜੀ। ਤਾਂ ਇਹ ਨੇ ਮਾਝੇ ਦੀ ਸੁਪਰ ਹਿੱਟ ਜੋੜੀ ਸਤਨਾਮ ਸਾਗਰ ਤੇ ਸਰਨਜੀਤ ਸੰਮੀ ਜੀ, ਜਿਨ੍ਹਾਂ ਦੀ ਰੀਲਾਂ ਵਾਇਰਲ ਹੋ ਰਹੀਆਂ ਸੀ। ਅੱਜ ਉਹਨਾਂ ਦੇ ਨਾਲ ਹੂਬਹੂ ਰੂਬਰੂ ਹੋਏ ਆ। ਸੋ ਜਿਵੇਂ ਇਹਨਾਂ ਨੂੰ ਪਹਿਲਾਂ ਪਿਆਰ ਮਿਲਦਾ ਸੀ, ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਜੀ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ, ਅੰਮ੍ਰਿਤਸਰ।